ਖਾਸ ਕਰਕੇ ਦੂਜੀਆਂ ਕਮਿਊਨਿਟੀਆਂ ਨੂੰ ਅਸੀਂ ਪਹਿਲਾਂ ਜਾ ਕੇ ਪਿਆਰ ਨਾਲ ਸਮਝਾਵਾਂਗੇ। ਕੱਲ ਵੀ ਇੱਕ YouTube ਤੇ ਇੱਕ ਚੈਨਲ ਬਣਿਆ, ਹੈਗੀ ਤਾਂ ਆਪਣੀ ਚਲੋ ਸ੍ਰੀ ਗੁਰੂ ਰਵਿਦਾਸ ਕੋਈ ਨੌਜਵਾਨ ਸਭਾ ਦੇ ਵੱਲੋਂ, ਪਰ ਉਹਨਾਂ ਨੇ ਜਿਹੜੇ ਸਰੂਪ ਸੀਗਾ ਉਹ ਪੱਗ ਵਾਲਾ ਲਗਾ ਦਿੱਤਾ। ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਜੀ ਇਸ ਤਰ੍ਹਾਂ ਨਾ ਕਰੋ। ਉਹ ਉੱਪਰ ਦੀ ਹੋਰ ਹੀ ਗੱਲਾਂ ਕਰਨ ਲੱਗ ਪਏ। ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਇਹ ਸਮਝ ਆਉਣੀ ਚਾਹੀਦੀ ਆ ਵੀ ਜਿੱਥੇ ਵੀ Satguru Ravidass Maharaj ji ਦਾ ਸਰੂਪ ਬਿਰਾਜਮਾਨ ਹੈ, ਚਾਹੇ ਉਹ ਕਾਂਸ਼ੀ ਬਨਾਰਸ ਦੀ ਧਰਤੀ ਤੇ ਹੈ, ਚਾਹੇ ਖੁਰਾਲਗੜ੍ਹ ਦੀ ਧਰਤੀ ਹੈ, ਜਾਂ ਜਿੱਥੇ ਵੀ Satguru Ravidass Maharaj ji ਦਾ ਸਰੂਪ ਹੈ, ਉਹ ਨੰਗੇ ਸਿਰ ਹੈ ਔਰ ਹਮੇਸ਼ਾ ਨੰਗੇ ਸਿਰ ਹੀ ਰਹਿਣਾ ਚਾਹੀਦਾ ਹੈ। ਔਰ ਇਸ ਤਰ੍ਹਾਂ ਦੀ ਦੇਖੋ, ਪੰਜਾਬ ਦੇ ਵਿੱਚ ਅਸੀਂ ਸਿੱਖੀ ਰੂਪ ਧਾਰਦੇ ਹਾਂ, ਪਰ ਹੋਰ ਸਾਰੇ ਪਾਸੇ Satguru Ravidass Maharaj ji ਦਾ ਜੋ ਸਰੂਪ ਹੈ, ਉਸ ਦੇ ਵੱਲ ਜਿੱਦਾਂ ਦਾ ਵੀ ਸਰੂਪ ਹੈ, ਉਹੀ ਰਹਿਣਾ ਚਾਹੀਦਾ ਹੈ। ਮੈਂ ਸਾਰੇ ਹੀ ਇਹ ਸ਼ਰਾਰਤੀ ਲੋਕਾਂ ਨੂੰ ਚੇਤਾਵਨੀ ਦਿੰਦਾ ਹਾਂ ਕਿ ਇਸ ਵੱਲ ਧਿਆਨ ਦਿੱਤਾ ਜਾਵੇ। ਧੰਨ ਧੰਨ ਜਗਤ Guru Ravidass Maharaj ji ਦੀ ਅੰਮ੍ਰਿਤਮਈ ਬਾਣੀ ਜਿੱਥੇ ਪ੍ਰਕਾਸ਼ ਹੈ, ਉੱਥੇ ਹੀ ਰਹੇਗੀ। ਜਿੱਥੇ ਨਿਸ਼ਾਨ ਸਾਹਿਬ ਹਰ ਦੇ ਲੱਗੇ ਹੋਏ ਨੇ, ਨਿਸ਼ਾਨ ਸਾਹਿਬ ਹਰ ਦੇ ਝੁੱਲ ਰਹੇ ਨੇ, ਉੱਥੇ ਹੀ ਝੁੱਲਣਗੇ। ਹੋਰ ਕਿਸੇ ਕਮਿਊਨਿਟੀ ਨੂੰ ਇਹ ਚੇਤਾਵਨੀ ਹੈ, ਉੱਥੇ ਨਾ ਤਾਂ ਉਤਾਰਨ ਦੀ ਕੋਸ਼ਿਸ਼ ਕਰਨ, ਨਾ ਹੀ ਉਸ ਦੇ ਵੱਲ ਧਿਆਨ ਦੇਣ। ਜੇ ਕਿਸੇ ਸ਼ਰਾਰਤੀ ਅਨਸਰ ਨੇ ਇਹਦੇ ਵੱਲ ਧਿਆਨ ਦਿੱਤਾ ਤਾਂ ਉਸ ਦੀ ਲੱਤ ਜਾਂ ਖਾਸ ਕਰਕੇ ਦੂਜੀਆਂ ਕਮਿਊਨਿਟੀਆਂ ਨੂੰ ਅਸੀਂ ਪਹਿਲਾਂ ਜਾ ਕੇ ਪਿਆਰ ਨਾਲ ਸਮਝਾਵਾਂਗੇ। ਕੱਲ ਵੀ ਇੱਕ YouTube ਤੇ ਇੱਕ ਚੈਨਲ ਬਣਿਆ, ਹੈਗੀ ਤਾਂ ਆਪਣੀ ਚਲੋ ਸ੍ਰੀ ਗੁਰੂ ਰਵਿਦਾਸ ਕੋਈ ਨੌਜਵਾਨ ਸਭਾ ਦੇ ਵੱਲੋਂ, ਪਰ ਉਹਨਾਂ ਨੇ ਜਿਹੜੇ ਸਰੂਪ ਸੀਗਾ ਉਹ ਪੱਗ ਵਾਲਾ ਲਗਾ ਦਿੱਤਾ। ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਜੀ ਇਸ ਤਰ੍ਹਾਂ ਨਾ ਕਰੋ। ਉਹ ਉੱਪਰ ਦੀ ਹੋਰ ਹੀ ਗੱਲਾਂ ਕਰਨ ਲੱਗ ਪਏ। ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਇਹ ਸਮਝ ਆਉਣੀ ਚਾਹੀਦੀ ਆ ਵੀ ਜਿੱਥੇ ਵੀ Satguru Ravidass Maharaj ji ਦਾ ਸਰੂਪ ਬਿਰਾਜਮਾਨ ਹੈ, ਚਾਹੇ ਉਹ ਕਾਂਸ਼ੀ ਬਨਾਰਸ ਦੀ ਧਰਤੀ ਤੇ ਹੈ, ਚਾਹੇ ਖੁਰਾਲਗੜ੍ਹ ਦੀ ਧਰਤੀ ਹੈ, ਜਾਂ ਜਿੱਥੇ ਵੀ Satguru Ravidass Maharaj ਜੀ ਦਾ ਸਰੂਪ ਹੈ, ਉਹ ਨੰਗੇ ਸਿਰ ਹੈ ਔਰ ਹਮੇਸ਼ਾ ਨੰਗੇ ਸਿਰ ਹੀ ਰਹਿਣਾ ਚਾਹੀਦਾ ਹੈ। ਔਰ ਇਸ ਤਰ੍ਹਾਂ ਦੀ ਦੇਖੋ, ਪੰਜਾਬ ਦੇ ਵਿੱਚ ਅਸੀਂ ਸਿੱਖੀ ਰੂਪ ਧਾਰਦੇ ਹਾਂ, ਪਰ ਹੋਰ ਸਾਰੇ ਪਾਸੇ Satguru Ravidass Maharaj ji ਦਾ ਜੋ ਸਰੂਪ ਹੈ, ਉਸ ਦੇ ਵੱਲ ਜਿੱਦਾਂ ਦਾ ਵੀ ਸਰੂਪ ਹੈ, ਉਹੀ ਰਹਿਣਾ ਚਾਹੀਦਾ ਹੈ। ਮੈਂ ਸਾਰੇ ਹੀ ਇਹ ਸ਼ਰਾਰਤੀ ਲੋਕਾਂ ਨੂੰ ਚੇਤਾਵਨੀ ਦਿੰਦਾ ਹਾਂ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਅੱਗੇ ਤੋਂ ਇਦਾਂ ਦੀ ਜਿਹੜੀ ਆ ਹਰਕਤ ਨਾ ਕਰਨ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ। ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਟੇਕਾ ਜੀ
ਉੱਥੇ ਦੇ ਦਿਓ, ਦੇ ਦਿਓ। ਬਾਬਾ ਜੀ, ਔਨ ਹੀ ਆ ਬਸ, ਛੇੜੋ ਨਾ ਇੱਦਾਂ। ਔਨ ਚੱਲਦਾ ਪਿਆ, ਲਾਈਵ ਚੱਲਦਾ। ਹਾਂਜੀ, ਛੇੜੋ ਨਾ।
ਜੋ ਬੋਲੇ ਸੋ ਨਿਰਭੈ। ਅੱਗੇ ਤੋਂ ਇਦਾਂ ਦੀ ਜਿਹੜੀ ਆ ਹਰਕਤ ਨਾ ਕਰਨ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ। ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਟੇਕਾ ਜੀ
ਉੱਥੇ ਦੇ ਦਿਓ, ਦੇ ਦਿਓ। ਬਾਬਾ ਜੀ, ਔਨ ਹੀ ਆ ਬਸ, ਛੇੜੋ ਨਾ ਇੱਦਾਂ। ਔਨ ਚੱਲਦਾ ਪਿਆ, ਲਾਈਵ ਚੱਲਦਾ। ਹਾਂਜੀ, ਛੇੜੋ ਨਾ।
ਜੋ ਬੋਲੇ ਸੋ ਨਿਰਭੈ। ਅੱਗੇ ਤੋਂ ਇਦਾਂ ਦੀ ਜਿਹੜੀ ਆ ਹਰਕਤ ਨਾ ਕਰਨ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ।
ਜੈ ਗੁਰਦੇਵ। ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਟੇਕ ਸਿੰਘ ਜੀ ਤੋਂ।
ਉੱਥੇ ਦੇ ਦਿਓ, ਦੇ ਦਿਓ ਬਾਬਾ ਜੀ। ਔਨ ਹੀ ਆ ਬਸ, ਛੇੜੋ ਨਾ, ਇੱਦਾਂ ਔਨ ਚੱਲਦਾ ਪਿਆ, ਲਾਈਵ ਚੱਲਦਾ। ਹਾਂਜੀ, ਛੇੜੋ ਨਾ।
ਜੋ ਬੋਲੇ ਸੋ ਨਿਰਭੈ।